ਵੀ ਇਹੋ ਜਿਹੇ ਬਿਆਨ ਕੌਣ ਦਿੰਦਾ ਹੈ? ਪੰਜਾਬ ਪ੍ਰਧਾਨ ਹੋ ਗਏ ਇਹੋ ਜਿਹੇ ਬਿਆਨ।
ਬਿਲਕੁਲ।
ਕੁੱਲ ਮਿਲਾ ਕੇ ਗੱਲ ਇਹ ਹੈ, ਮਨਦੀਪ ਸਿੰਘ ਤੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਇਹ ਚੋਣ ਜਿੱਤ ਰਹੇ ਹੈ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਬਾਈ ਜੀ, ਤਰਨਤਾਰਨ ਇਲੈਕਸ਼ਨ ਹੋ ਗਈ।
ਹਾਂਜੀ।
ਤੇ ਉਹਦੇ ਸਰਵੇਅ ਆਉਣੇ ਸ਼ੁਰੂ ਹੋ ਗਏ।
ਹਾਂਜੀ ਹਾਂਜੀ।
ਤਾਂ ਉਹ ਇੱਕ ਸਰਵੇਅ ਆਇਆ ਜੀ, ਉਹਦੇ ਬਾਰੇ ਜਾਣਕਾਰੀ ਦਿਓ ਜੀ, ਕੀ ਕਹਿੰਦਾ ਉਹ?
ਟੋਣਾ ਸਾਹਿਬ, ਪਹਿਲਾਂ ਤਾਂ GalbaatwithHarry ਵੀ ਤੁਹਾਡਾ ਸਵਾਗਤ ਹੈ।
ਹਾਂਜੀ।
ਸਾਰੇ ਦਰਸ਼ਕਾਂ ਦਾ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਜਿੱਥੇ ਤੱਕ ਗੱਲ ਹੈ ਤਰਨਤਾਰਨ ਦੇ ਸਰਵੇ ਦੀ, ਜਿਹੜਾ ਇਹ ਸਮੀਕਰਨ 15 ਤੋਂ 20 ਦਿਨ ਪਹਿਲਾਂ ਸੀਗੇ, ਉਹ ਸਮੀਕਰਨ ਬਦਲੇ ਉੱਥੇ ਤਰਨਤਾਰਨ। ਜਿਵੇਂ ਅਸੀਂ ਪਿਛਲੀ ਵੀਡੀਓ 'ਚ ਦੱਸਿਆ ਸੀ, ਤਰਨਤਾਰਨ ਪੰਥਕ ਹਲਕਾ ਹੈ, ਵੀ ਮਨਦੀਪ ਸਿੰਘ ਉੱਥੋਂ ਲੀਡ ਕਰ ਰਹੇ ਸੀ। ਪਰ ਪੰਜਾਬ ਸਰਕਾਰ, ਜੋ ਕਿ ਮੁੱਖ ਇਸ ਟਾਈਮ ਜਿਹੜੀ ਰਾਜ ਕਰ ਰਹੀ ਹੈ ਸਰਕਾਰ, ਤੇ ਭਗਵੰਤ ਮਾਨ ਦੀ ਜਿਹੜੀ ਰਹਿਨੁਮਾਈ ਹੇਠ ਵੀ ਇਹ ਇਲੈਕਸ਼ਨ ਲੜੀ ਗਈ। ਤੇ ਅੱਜ ਦੇ ਜੋ ਸਰਵੇ ਆਏ ਹੈ, ਉਹਦੇ ਵਿੱਚ ਹੈ ਵੀ ਹਰਮੀਤ ਸਿੰਘ ਸੰਧੂ ਸਰਵੇ ਮੁਤਾਬਕ ਇਹ ਚੋਣ ਜਿੱਤ ਰਹੇ ਹੈ।
ਠੀਕ ਹੈ ਜੀ।
ਕਿਉਂਕਿ ਹਰਮੀਤ ਸਿੰਘ ਸੰਧੂ ਜਿਹੜੇ ਅਕਾਲੀ ਦਲ ਤੋਂ ਇੱਧਰ ਆਮ ਆਦਮੀ ਪਾਰਟੀ 'ਚ ਗਏ ਸੀ। ਤੇ ਪਰ ਆਮ ਆਦਮੀ ਜਿਹੜਾ ਪਾਰਟੀ ਦਾ ਕੈਡਰ ਹੈ, ਉਹਨਾਂ ਨੇ ਮਤਲਬ ਲਾ ਕੇ ਚਲੋ ਪੂਰੀ ਜ਼ੋਰ ਅਜਮਾਇਸ਼ ਕੀਤੀ ਤੇ ਸੰਧੂ ਸਾਹਿਬ ਸਰਵਿਆਂ ਮੁਤਾਬਕ ਇਹ ਮਤਲਬ ਸਭ ਤੋਂ ਮੋਹਰੀ ਹੈ, ਪਰ ਗੱਲ ਇੱਕ ਇਹ ਨਾਲੇ ਵੀ ਵਰਣਨਯੋਗ ਹੈ ਵੀ ਕੁਝ ਸਰਕਾਰ ਹੁੰਦੀ ਹੈ ਤਾਂ ਲਾਹਾ ਵੀ ਹੁੰਦਾ ਹੈ, ਪ੍ਰਸ਼ਾਸਨ ਦਾ ਲਾਹਾ ਹੁੰਦਾ ਹੈ, ਪੁਲਿਸ ਦਾ ਲਾਹਾ ਹੁੰਦਾ ਹੈ।
ਟੌਪ ਤੇ ਨੇ। ਲਾਹਾ ਵੀ ਹੁੰਦਾ। ਬਿਲਕੁਲ ਜੀ।
ਤੇ ਜਿਵੇਂ ਵੀਡੀਓ ਬੀਬੀ ਕੰਚਨਪ੍ਰੀਤ ਕੌਰ ਵੀਡੀਓ ਕਰ ਰਹੇ ਸੀ ਵੀ ਸਾਡੇ ਨਾਲ ਧੱਕਾ ਹੋ ਰਿਹਾ, ਉਹ ਹੋ ਰਿਹਾ। ਤੇ ਦੂਜਾ ਪਬਲਿਕ ਵੀ ਸਿਆਣੀ ਹੋ ਗਈ। ਅਗਲਾ ਕਹਿੰਦਾ ਵੀ ਇੱਕ ਸਾਲ ਦਾ ਸਮਾਂ ਹੈ, ਵੀ ਸਰਕਾਰ ਦੇ ਨਾਲ ਚੱਲਾਂਗੇ ਤੇ ਕੋਈ ਨਾ ਕੋਈ ਫਾਇਦਾ ਲੈ ਲਾਂਗੇ।
ਬਿਲਕੁਲ। ਅੱਛਾ ਜੀ, ਸਰਵੇ ਮੁਤਾਬਕ ਦੂਜੇ ਤੀਜੇ ਸਥਾਨ ਤੇ ਕਿਹੜੀ ਕਿਹੜੀ ਪਾਰਟੀ ਬਾਈ ਜੀ ਦਿਖਾਈ ਜਾ ਰਹੀ ਹੈ?
ਸਰਵੇ ਦੇਖੋ ਵੀ ਇਹ ਕਹਿ ਰਿਹਾ ਹੈ, ਜੋ Akhar TV ਨੇ ਸਰਵੇ ਕੀਤਾ, ਆਪਾਂ ਉਹਦੀ ਗੱਲ ਕਰਦੇ ਹਾਂ, ਉਹਨਾਂ ਦੇ ਮੁਤਾਬਕ ਦੂਜੇ ਨੰਬਰ ਤੇ ਮਨਦੀਪ ਸਿੰਘ ਤੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਬਰਾਬਰ ਬਰਾਬਰ ਮੰਨੇ ਜਾ ਰਹੇ ਹੈ।
ਠੀਕ ਹੈ ਜੀ। ਅੱਛਾ ਜੀ।
ਫਾਈਟ ਹੈ ਇਹ ਜਿਹੜਾ ਇਲੈਕਸ਼ਨ ਹੈ। ਅਸੀਂ ਇਹ ਮੰਨੀਏ ਵੀ ਜਿਹੜੇ ਮਨਦੀਪ ਸਿੰਘ ਸੀਗੇ, ਉਹ 20 ਦਿਨ ਪਹਿਲਾਂ ਆਪਾਂ ਸਭ ਤੋਂ ਅੱਗੇ ਮੰਨ ਰਹੇ ਸੀ, ਪਰ ਕੁਝ ਕੁ ਪਿੱਛੇ ਵਿਚਾਰਕ ਮਤਭੇਦ ਸਾਹਮਣੇ ਆਏ, ਵਾਰਸ ਪੰਜਾਬ ਜਥੇਬੰਦੀ ਤੇ ਮਨਦੀਪ ਸਿੰਘ ਉਹਨਾਂ ਦੇ, ਕਿਉਂਕਿ ਮਨਦੀਪ ਸਿੰਘ ਜੀ ਨੇ ਖੁੱਲ੍ਹ ਕੇ ਖਾਲਿਸਤਾਨ ਦੀ ਹਮਾਇਤ ਕੀਤੀ। ਉਸ ਹਮਾਇਤ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਖੁੱਲ੍ਹ ਕੇ ਉਹਨਾਂ ਦੇ ਸਮਰਥਨ ਚ ਆਏ, ਕਿਉਂਕਿ ਉਹ ਵੀ ਖਾਲਿਸਤਾਨ ਦੇ ਏਜੰਡੇ ਤੇ ਕੰਮ ਕਰਦੇ ਹੈ। ਪਰ ਬਾਪੂ ਤਰਸੇਮ ਸਿੰਘ ਜੀ, ਜੋ ਕਿ ਵਾਰਸ ਪੰਜਾਬ ਜਥੇਬੰਦੀ ਜੋ ਚਲਾ ਰਹੇ ਹੈ, ਅਕਾਲੀ ਦਲ ਵਾਰਸ ਪੰਜਾਬ ਨੂੰ ਚਲਾ ਰਹੇ ਹੈ, ਉਹ ਤਕਰੀਬਨ ਆਪਣੇ ਕਈ ਪਬਲਿਕ ਸਟੇਟਮੈਂਟਸ ਦੇ ਵਿੱਚ ਖਾਲਿਸਤਾਨ ਦੇ ਮੁੱਦੇ ਤੋਂ ਮੁਨਕਰ ਹੋਏ ਹੈ।
ਜਦ ਕਿ ਮਨਦੀਪ ਸਿੰਘ ਨੇ ਕਿਹਾ ਵੀ ਮੈਨੂੰ ਇਲੈਕਸ਼ਨ ਜ਼ਰੂਰੀ ਨਹੀਂ ਹੈ, ਮੇਰੇ ਲਈ ਖਾਲਿਸਤਾਨ ਦਾ ਮੁੱਦਾ ਜ਼ਰੂਰੀ ਹੈ। ਉਸ ਤੋਂ ਬਾਅਦ ਥੋੜਾ ਜਿਹਾ ਜਿਹੜੇ ਵਾਰਿਸ ਪੰਜਾਬ ਜਥੇਬੰਦੀ ਆ, ਉਹ ਪਿੱਛੇ ਹਟੀ, ਜਿਹਦਾ ਕਿ ਸੈਟਬੈਕ ਮਨਦੀਪ ਸਿੰਘ ਨੂੰ ਹੋਏਗਾ, ਕਿਉਂਕਿ ਉਹ ਉਸ ਹਲਕੇ ਦੇ ਵਿੱਚ ਚੰਗਾ ਕੈਡਰ ਹੈ ਵਾਰਿਸ ਪੰਜਾਬ ਜਥੇਬੰਦੀ ਦਾ। ਤੇ ਕੁਝ ਤਾਂ ਰਿਕਾਰਡਿੰਗਸ ਵੀ ਆਈਆਂ ਸੀ, ਹੁਣ ਇਹ ਪਤਾ ਨਹੀਂ ਉਹ AI generated ਹੈ ਕਿ ਅਸਲੀ ਹੈ, ਵੀ ਬਾਪੂ ਤਰਸੇਮ ਸਿੰਘ ਜੀ ਦੇ ਨਾਂ ਦੇ ਉੱਤੇ ਵੀ ਆਪਾਂ ਮਨਦੀਪ ਸਿੰਘ ਦੀ ਮਦਦ ਨਹੀਂ ਕਰਨੀ, ਵੀ ਅਸੀਂ ਉਹਦੀ ਰਿਕਾਰਡਿੰਗ ਦੀ ਪੁਸ਼ਟੀ ਨਹੀਂ ਕਰਦੇ, ਪਤਾ ਨਹੀਂ ਹੈ, ਪਰ ਉਹ ਜੇ ਰਿਕਾਰਡਿੰਗਸ ਸੱਚੀਆਂ ਹੈ, ਉਹਨਾਂ ਨੇ ਤਲਵੰਡੀ ਸਾਹਿਬ ਨੂੰ ਤੇ ਚਮਕੌਰ ਸਿੰਘ ਨੂੰ ਫੋਨ ਕਰਕੇ ਬਾਪੂ ਜੀ ਨੇ ਕਿਹਾ ਵੀ ਆਪਾਂ ਮਦਦ ਨਹੀਂ ਕਰਨੀ, ਜੇ ਉਹ ਰਿਕਾਰਡਿੰਗਸ ਸੱਚੀਆਂ ਹੈ ਤੇ ਇਹ ਮਨਦੀਪ ਸਿੰਘ ਲਈ ਖਤਰੇ ਦੀ ਘੰਟੀ ਹੈ।
ਨਹੀਂ, ਫਿਰ ਇਹਦੇ ਵਿੱਚ ਕਾਂਗਰਸ ਕਿੰਨਵੇਂ ਨੰਬਰ ਤੇ ਚਲੇ ਗਈ ਜੀ?
ਕਾਂਗਰਸ ਦਾ ਤਾਂ ਭਾਈ ਸਾਹਿਬ ਗੱਲ ਇਹ ਹੈ ਵੀ ਜਿਹੜੀ ਫਾਈਟ ਕਾਂਗਰਸ, ਮਤਲਬ ਲਾ ਕੇ ਚੱਲੋ ਵੀ ਪਛੜ ਗਈ, ਜਿਹੜੀ ਕਾਂਗਰਸ ਪਹਿਲਾਂ ਦੂਜੇ ਤੋਂ ਤੀਜੇ ਲਈ ਫਾਈਟ ਕਰ ਰਹੀ ਸੀ। ਕਾਂਗਰਸ ਦਾ ਤਾਂ ਹੁਣ ਇਹ ਹੈ ਵੀ ਉਮੀਦ ਹੈ ਵੀ ਪੰਜਵੇਂ ਨੰਬਰ ਤੇ ਆਏਗਾ, ਵੀ ਕਾਰਨ ਜੋ ਸਰਵੇ ਕਹਿੰਦਾ ਉਹਦੇ ਚ ਕੀ ਹੈ, ਬੀਜੇਪੀ ਨਾਲ ਰਲਾ ਲਓ, ਜਦ ਕਿ ਜਿਹੜੀ ਬੀਜੇਪੀ ਦਾ ਅਸੀਂ ਕਹਿੰਦੇ ਵੀ ਪੰਜਾਬ 'ਚ ਵਜੂਦ ਨਹੀਂ ਹੈ, ਉਹਦੇ ਤੇ ਪੰਜਾਬ ਬੀਜੇਪੀ ਤੇ ਕਾਂਗਰਸ ਦੋਵੇਂ ਬਰਾਬਰ ਬਰਾਬਰ ਤਕੜੀ 'ਚ ਹੈ।
ਮਤਲਬ ਉਹਨਾਂ ਦਾ ਆਪਸ ਵਿੱਚ ਮੁਕਾਬਲਾ
ਕੰਪੀਟੀਸ਼ਨ ਹੈ, ਹਾਂ, ਉਹ ਚੌਥੇ ਨੰਬਰ ਦੀ ਕੰਪੀਟੀਸ਼ਨ ਹੈ।
ਚੌਥੇ ਤੇ ਪੰਜਵੇਂ ਲਈ ਜੀ ਕਿਹੜਾ ਦੋਨਾਂ ਚੋਂ?
ਪਰ ਇਹ ਗੱਲ ਜ਼ਰੂਰ ਹੈ, ਮੰਨਣਯੋਗ ਹੈ, ਇਹ ਕਾਂਗਰਸ ਲਈ ਨਾਮੋਸ਼ੀ ਦੀ ਗੱਲ ਹੈ।
ਬਿਲਕੁਲ ਜੀ।
ਉਹ ਤਾਂ 2027 ਦੇ ਵਿੱਚ ਰਾਜ ਕਰਨ ਦਾ ਸੁਪਨਾ ਦੇਖਦੇ ਆ। ਤੇ ਤੁਸੀਂ ਫਾਈਟ ਕਰੋ ਚੌਥੇ ਨੰਬਰ, ਕਿਉਂਕਿ ਇਹਦੇ 'ਚ ਕਾਰਨ ਦੋ ਤਿੰਨ ਹੈ। ਆਪਾਂ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹਾਂ, ਇੱਕ ਤਾਂ ਕੈਂਡੀਡੇਟ ਨਵਾਂ ਸੀ। ਪਿਛਲੇ ਦਿਨੀ ਜਦ ਕਾਂਗਰਸ ਕੈਂਡੀਡੇਟ ਮਤਲਬ ਨਵਾਂ ਆਣ ਕੇ ਕਰਕੇ 4 ਸਾਲ ਕਾਂਗਰਸ ਨੇ ਇਸ ਹਲਕੇ 'ਚ ਕੰਮ ਹੀ ਨਹੀਂ ਕੀਤਾ। ਦੂਜਾ, ਜਦ ਇਸ ਹਲਕੇ 'ਚ ਪ੍ਰਧਾਨ ਸਾਹਿਬ ਆਏ ਰਾਜਾ ਵੜਿੰਗ ਜੀ, ਉਹਨਾਂ ਨੇ ਆਂਦੇ ਸਾਰ ਹੀ ਪੰਥਕ ਹਲਕਾ, ਖਾਲਿਸਤਾਨੀ ਲੋਕ ਹੈ, ਮਾਝੇ ਦੇ ਜੁਝਾਰੂ ਲੋਕ ਹੈ, ਉਹਨਾਂ ਨੇ ਆਂਦੇ ਸਾਰ ਹੀ ਖਾਲਿਸਤਾਨ ਦਾ ਨਾਰਾ ਦੇਤਾ ਵੀ ਤੁਸੀਂ ਖਾਲਿਸਤਾਨ ਨੂੰ ਪਸੰਦ ਕਰਦੇ ਹੋ ਕਿ ਹਿੰਦੁਸਤਾਨ ਨੂੰ ਕਰਦੇ ਹੋ? ਉਹ ਤਾਂ ਪਹਿਲਾਂ ਉਹਨਾਂ ਤੇ ਕਲੰਕ ਲੱਗਿਆ ਫਿਰ ਰਾਜਾ ਵੜਿੰਗ ਜੀ ਤੇ ਵੀ ਇੰਦਰਾ ਗਾਂਧੀ ਵਾਲੀ ਟੀ-ਸ਼ਰਟ ਪਾ ਕੇ ਵੀ ਇੰਦਰਾ ਮੇਰੀ ਮਾਂ ਹੈ। ਪੰਜਾਬ ਦੇ ਲੋਕ ਕਿੱਥੇ ਇੰਦਰਾ ਨੂੰ ਪਸੰਦ ਕਰਦੇ ਆ ਜੀ?
ਬਿਲਕੁਲ।
ਕਿਉਂਕਿ ਸਿੱਖਾਂ ਦਾ ਬਹੁ ਗਿਣਤੀ ਇਲਾਕਾ ਤਰਨਤਾਰਨ, ਤੇ ਸਿੱਖਾਂ ਦੇ ਖਿਲਾਫ ਤਾਂ ਰਾਜਾ ਜੀ ਨੇ ਬਿਆਨ ਦਿੱਤਾ। ਫਿਰ ਜਿਹੜੀ ਕਾਂਗਰਸ ਨੂੰ ਦਲਿਤ ਵੋਟ ਪੈਂਦੀ ਸੀ, ਉਹ ਇਹ ਬੂਟਾ ਸਿੰਘ ਜੀ ਨੂੰ ਅਨਪੜ੍ਹ ਕਾਲੇ ਰੰਗ ਦਾ ਦੱਸ ਕੇ ਰਾਜਾ ਜੀ ਨੇ ਉਹ ਵੀ ਮਤਲਬ ਨੁਕਸਾਨ ਹੀ ਕੀਤਾ। ਸਭ ਤੋਂ ਵੱਡੀ ਗੱਲ, ਇੱਕ ਗੱਲ ਇਹ ਮੰਨਣਯੋਗ ਹੈ ਵੀ ਲੋਕਾਂ ਦੇ ਨੌਲੇਜ ਆਣੀ ਜ਼ਰੂਰੀ ਹੈ, ਅਖੀਰਲੇ ਦਿਨਾਂ ਵਿੱਚ ਵਿਜੀਲੈਂਸ ਦੇ ਡਰੋਂ ਬਠਿੰਡੇ ਹਲਕੇ ਦੇ ਕੁਝ ਕੁ ਐਮਐਲਏ, ਸਾਬਕਾ ਐਮਐਲਏ ਹਲਕਾ ਛੱਡ ਚੁੱਕੇ ਸੀ, ਜਿਨ੍ਹਾਂ ਨੇ ਚੰਗਾ ਮੁਨਾਫਾ ਪੈਸੇ ਕਮਾਏ ਆਪਣੀ ਸਰਕਾਰਾਂ 'ਚ, ਉਹ ਹਲਕਾ ਛੱਡ ਗਏ। ਦੂਜੀ ਗੱਲ, ਪ੍ਰਤਾਪ ਸਿੰਘ ਬਾਜਵਾ ਜੀ, ਜਿਹੜੇ ਵਿਰੋਧੀ ਧਿਰ ਦੇ ਨੇਤਾ ਹੈ, ਉਹਨਾਂ ਦੇ ਬ੍ਰਦਰ ਦੀ ਸਾਲਗਿਰਾ ਸੀ ਸ਼ਾਇਦ। ਉਹ ਚਲੋ ਭਰਾਵਾਂ ਨਾਲ ਫੰਕਸ਼ਨ ਵੀ ਜ਼ਰੂਰੀ ਹੈ, ਉਹ ਪਰ ਹਲਕਾ ਛੱਡ ਕੇ ਆਪਣੇ ਭਰਾ ਦਾ ਫੰਕਸ਼ਨ ਅਟੈਂਡ ਕਰਨ ਚਲੇ ਗਏ।
ਰਾਜਾ ਵੜਿੰਗ ਜੀ ਦੇ ਜੀਵਨ ਸਾਥੀ ਦਾ ਜਨਮ ਦਿਨ ਸੀ, ਉਹ ਜਨਮ ਦਿਨ ਮਨਾਉਣ ਚਲੇ ਗਏ।
ਬਿਲਕੁਲ ਜੀ।
ਕਹਿਣ ਦੀ ਗੱਲ ਹੈ ਵੀ ਸ਼ੈਰੀ ਰਿਆੜ ਜੀ ਦਾ ਕਹਿਣਾ ਭੋਲੂ ਕਾਕਾ, ਉਹ ਭੋਲੂ ਕਾਕਾ ਇਕੱਲਾ ਹੀ ਰਹਿ ਗਿਆ ਉੱਥੇ, ਇੱਕ ਤਾਂ ਨਵਾਂ ਬੰਦਾ, ਰਾਜਨੀਤੀ ਦਾ ਉਹ ਨਹੀਂ ਹੈ।
ਇਕੱਲਾ ਹੀ ਰਹਿ ਗਿਆ। ਹਾਂਜੀ, ਬਿਲਕੁਲ।
ਦੂਜੀ ਗੱਲ ਇਹ ਹੈ ਵੀ ਜਿਹੜੀ ਕਾਂਗਰਸ ਦਾ ਆਪਾਂ ਲਾ ਕੇ ਚੱਲੀਏ ਉਹ ਸੈਟਬੈਕ ਹੈ, ਕਿਉਂਕਿ ਜਿਹੜੀ ਪਿੱਛੇ ਜੇ ਬਾਈ ਇਲੈਕਸ਼ਨ ਹੋਈ ਹੈ, ਗਿੱਦੜਬਾਹਾ ਇਲੈਕਸ਼ਨ ਹੋਈ ਹੈ, ਉਹ ਕਾਂਗਰਸ ਨਹੀਂ ਲੜ ਰਹੀ ਸੀ, ਉਹ ਰਾਜਾ ਵੜਿੰਗ ਲੜ ਰਹੇ ਸੀ, ਇੱਕ ਚਿਹਰਾ ਸੀ।
ਹਾਂਜੀ, ਰਾਜਾ ਵੜਿੰਗ ਦਾ ਇਹ ਤੇ ਸੀਐਮ ਸਾਹਿਬ ਮੈਂ ਇੱਕ ਹੋਰ ਵੀ ਨਿਊਜ਼ ਸੁਣੀ ਜੀ, ਭਗਵੰਤ ਮਾਨ ਜੀ ਕਹਿੰਦੇ ਵੀ ਜਿਹੜਾ ਰਾਜਾ ਵੜਿੰਗ ਆ ਇਹਦਾ ਕੋਈ ਟੂਣਾ ਟੱਪ ਗਿਆ।
ਹਾਂ, ਟੂਣਾ ਟੱਪ ਗਿਆ।
ਹਾਂਜੀ, ਵੀ ਤਾਂ ਹੀ ਇਹ ਕੋਈ ਐਸੇ ਜਿਹੜੇ ਬਿਆਨ ਨੇ ਉਹ ਦੇਈ ਜਾਂਦਾ ਹਾਸੋਹੀਣ,
ਵੀ ਮਤਲਬ ਵੀ ਇਹ ਵੀ ਹਾਸੋਹੀਣੀ ਬਿਆਨ ਦੇ ਰਹੇ ਆ।
ਹਾਂਜੀ ਹਾਂਜੀ ਹਾਂਜੀ
ਨਹੀਂ ਨਹੀਂ, ਕਹਿੰਦਾ ਸੀਐਮ ਸਾਹਿਬ ਨੂੰ ਤਾਂ ਸ਼ੁਕਰ ਹੋਣਾ ਚਾਹੀਦਾ ਵੀ ਉਹ ਤਾਂ ਸੀਐਮ ਸਾਹਿਬ ਦੀ ਟੀਮ ਵੱਲੋਂ ਖੇਡ ਰਿਹਾ ਹੈ, ਉਹ ਕਾਂਗਰਸ ਦੀ ਟੀਮ ਵੱਲੋਂ ਥੋੜੀ ਖੇਡ ਰਿਹਾ ਹੈ, ਉਹ ਸੀਐਮ ਸਾਹਿਬ ਦੀ ਟੀਮ ਵੱਲੋਂ ਖੇਡ ਰਿਹਾ ਹੈ।
ਹਾਂ ਬਿਲਕੁਲ ਜੀ, ਉਹਨਾਂ ਲਈ ਤਾਂ ਦੇਖੋ ਰਾਹ ਪੱਧਰਾ ਹੋ ਰਿਹਾ ਹੈਗਾ। ਬਿਲਕੁਲ ਜੀ, ਦੇਖੋ ਜੇ ਇਹ ਸਰਵੇ ਸਹੀ ਪਾਇਆ ਜਾਂਦਾ ਤਾਂ ਇਹ ਬਿਲਕੁਲ ਕੋਈ ਦੋ ਰਾਏ ਨਹੀਂ, ਉਹ ਤਾਂ ਫਿਰ ਆਮ ਪਾਰਟੀ ਦਾ ਰਾਹ ਪੱਧਰਾ ਕਰ ਰਹੇ ਨੇ।
ਹਾਂ, ਪੱਧਰਾ ਕਰ ਰਹੇ ਹੈ ਨਾ। ਦੇਖੋ, ਇੱਕ ਜਿੱਥੇ ਬੀਜੇਪੀ ਪਾਰਟੀ ਜਿਹਦਾ ਪੰਜਾਬ ਦੇ ਵਿੱਚ ਵਜੂਦ ਨਹੀਂ ਸੀ, ਜਿਹਦੇ ਨਾਲ ਦੇਖੋ ਆਪਣੇ ਮਾਲਵੇ ਖੇਤਰ ਦੇ ਵਿੱਚ ਬੀਜੇਪੀ ਦਾ ਹੋਲਡ ਅੱਛਾ ਹੈ, ਕਿਉਂਕਿ ਮਹਾਰਾਣਾ ਮਹਾਰਾਜਾ ਪਰਿਵਾਰ ਬੀਜੇਪੀ ਸ਼ਾਮਲ ਹੋਇਆ, ਆਪਣੇ ਬਹੁਤ ਹੋਲਡ ਹੈ।
ਹਾਂਜੀ। ਹੂੰ। ਹਾਂਜੀ, ਬਿਲਕੁਲ।
ਪਰ ਜਿੱਥੇ ਮਾਝੇ 'ਚ ਬੀਜੇਪੀ ਦਾ ਕੋਈ ਵਜੂਦ ਨਹੀਂ ਸੀ, ਨਵਾਂ ਕੈਂਡੀਡੇਟ, ਠੀਕ ਹੈ, ਪਰ ਸਾਰੀ ਪਾਰਟੀਆਂ ਨਾਲੋਂ ਜੋ ਵਰਕਿੰਗ ਸੀਗੀ ਉਹ ਬੀਜੇਪੀ ਦੀ ਵਧੀਆ ਸੀ।
ਹੂੰ। ਜ਼ਰੂਰ ਜੀ। ਹਾਂਜੀ। ਹੂੰ। ਜੀ।
ਰੈਲੀਆਂ ਦੇ ਵਿੱਚ ਰਸ਼, ਡੋਰ ਟੂ ਡੋਰ ਮਿਲਣੀਆਂ, ਉਹ ਬੀਜੇਪੀ ਦੀ ਸਭ ਤੋਂ ਜ਼ਿਆਦਾ ਸੀ।
ਹਾਂਜੀ। ਹਾਂਜੀ। ਹੂੰ,
ਕਹਿਣ ਦੂਜੀ ਗੱਲ, ਜਿਹੜਾ ਸਮੁਦਾਇ ਆਪਾਂ ਕਹਿ ਲੈਂਦੇ ਹਾਂ ਵੀ ਆਪਣੇ ਭਰਾ ਦਲਿਤ ਸਮੁਦਾਇ, ਉਹਨਾਂ ਦੇ ਵਿੱਚੋਂ ਇੱਕ ਦਬੀ ਆਵਾਜ਼ ਚੋਂ ਆਵਾਜ਼ ਆ ਰਹੀ ਸੀ, ਉਹ ਵੀ ਮੋਦੀ ਸਾਹਿਬ ਦੀ ਨੀਤੀਆਂ ਤੋਂ ਖੁਸ਼ ਹੋ ਕੇ ਵੀ ਅਸੀਂ ਬੀਜੇਪੀ ਨੂੰ ਵੋਟ ਪਾਵਾਂਗੇ।
ਹਾਂਜੀ। ਹੂੰ। ਖੁਸ਼ ਹੋ। ਬਿਲਕੁਲ। ਦੇਖੋ ਬਾਈ ਜੀ, ਇਲੈਕਸ਼ਨ 'ਚ ਇੱਕ ਕਮੀ ਤਾਂ ਦੇਖੋ ਜ਼ਰੂਰ ਦੇਖਣ ਨੂੰ ਮਿਲੀ ਆ ਤਰਨਤਾਰਨ ਇਲੈਕਸ਼ਨ 'ਚ, ਵੀ ਜਿਹੜੀ ਇਹ ਇਲੈਕਸ਼ਨ ਹੈ, ਵੈਸੇ ਤਾਂ ਅਕਸਰ ਹੀ ਭਾਰਤ ਦੇ ਵਿੱਚ ਪੰਜਾਬ 'ਚ ਇਹ ਗੱਲਾਂ ਹੁੰਦੀਆਂ ਆਈਆਂ ਨੇ, ਪਰ ਇਸ ਇਲੈਕਸ਼ਨ 'ਚ ਇੱਕ ਖਾਸ ਗੱਲ ਸੀ ਵੀ ਇਹ ਇਲੈਕਸ਼ਨ ਮੁੱਦਿਆਂ ਤੇ ਨਹੀਂ ਲੜੀ ਗਈ।
ਹਾਂ, ਹੂੰ ਨਹੀਂ, ਮੁੱਦੇ ਦਾ ਗੱਲ ਸਮਝੋ, ਜਿਹੜਾ ਆਪਾਂ ਗੱਲ ਕਹਿ ਰਹੇ ਹਾਂ, ਹੁਣ ਮਨਦੀਪ ਸਿੰਘ ਹੈ, ਸੰਦੀਪ ਸਨੀ ਦਾ ਬ੍ਰਦਰ, ਜਿਹਨੇ ਸੂਰੀ ਦਾ ਕਤਲ ਕੀਤਾ, ਉਹਨੂੰ ਤਾਂ ਜਿਹੜੀ ਵੋਟ ਪੈਣੀ ਨਾ, ਉਹ ਸਿੰਪਥੀ ਵੋਟ ਪੈਣੀ, ਮੁੱਦੇ ਵਾਲਾ ਤਾਂ ਗੱਲ ਹੀ ਨਹੀਂ।
ਹਾਂਜੀ। ਹਾਂਜੀ। ਹਾਂਜੀ, ਬਿਲਕੁਲ ਜੀ। ਹਾਂਜੀ।
ਜਿਹੜਾ ਸ਼ਹਿਰੀ ਹਲਕਿਆਂ ਦੀ ਵੋਟ ਹੈ ਉੱਥੇ ਉਹਨੂੰ ਵੋਟ ਪੈ ਜਾਣੀ ਹੈ, ਸਿੰਪਥੀ ਵੋਟ ਹੈ।
ਹੂੰ।
ਤੇ ਜਿੱਥੇ ਤੱਕ ਗੱਲ ਹੈ ਵੀ ਅਕਾਲੀ ਦਲ ਦੇ ਕੈਂਡੀਡੇਟ ਸੁਖਬੀਰ ਬਾਦਲ ਦੀ ਵਰਕਿੰਗ ਬਹੁਤ ਵਧੀਆ, ਉਹਨੇ ਪਿੰਡ ਪਿੰਡ ਬਹੁਤ ਕੰਮ ਕੀਤਾ।
ਹੂੰ। ਹਾਂਜੀ। ਹਾਂ, ਥੋੜੇ ਕਵਰ ਕੀਤਾ।
ਸੋ ਦੇਖੋ, ਜੇ ਕਿਤੇ ਅਕਾਲੀ ਦਲ ਦੂਜੇ ਨੰਬਰ ਤੇ ਆ ਜਾਂਦਾ ਹੈ, ਤੇ ਜਿਹੜੇ ਲੋਕ ਕਹਿ ਰਹੇ ਸੀ ਵੀ ਅਕਾਲੀ ਦਲ ਖਤਮ ਹੋ ਗਿਆ, ਖਤਮ ਹੋ ਗਿਆ, ਡਾਇਨਾਸੌਰ ਆਣਗੇ, ਅਕਾਲੀ ਦਲ ਨਹੀਂ ਆਉਂਦੇ, ਉਹਨਾਂ ਦੇ ਮੂੰਹ ਤੇ ਚਪੇੜ ਹੈ।
ਹਾਂ। ਹੂੰ। ਬਿਲਕੁਲ।
ਠੀਕ ਹੈ। ਦੂਜੀ ਗੱਲ, ਸੁਖਬੀਰ ਬਾਦਲ ਨੇ ਬਹੁਤ ਸੋਹਣਾ ਕੰਮ ਕੀਤਾ, ਤੇ ਜਿਹੜੀ ਮੁੱਦਿਆਂ ਦੀ ਗੱਲ ਹੈ ਵੀ ਉਹਨਾਂ ਜਿਹੜਾ ਹੜ੍ਹਾਂ ਦੇ ਵਿੱਚ ਸੇਵਾ ਕੀਤੀ, ਉਸ ਕਰਕੇ ਉਹਨਾਂ ਨੂੰ ਬਹੁਤ ਪੋਜ਼ੀਟਿਵ ਹੁੰਗਾਰਾ ਮਿਲਿਆ ਲੋਕਾਂ ਦਾ।
ਹਾਂਜੀ। ਹੱਲਾਸ਼ੇਰੀ। ਹਾਂਜੀ।
ਤੇ ਜਿਹੜਾ ਤਾਂ ਦੇਖੋ ਮੁੱਦਿਆਂ ਦੀ ਗੱਲ ਹੈ ਨਾ ਟਿਵਾਣਾ ਸਾਹਿਬ, ਇਹ ਕੰਮ ਹੁੰਦਾ ਹੈ ਵਿਰੋਧੀ ਧਿਰ ਦਾ ਵੀ ਸਰਕਾਰ ਦੇ ਖਿਲਾਫ ਮੁੱਦਿਆਂ ਨੂੰ ਉਜਾਗਰ ਕਰਨਾ।
ਉਜਾਗਰ।
ਠੀਕ ਹੈ, ਉਹ ਤਾਂ ਵਿਰੋਧੀ ਧਿਰ ਦਾ ਮਤਲਬ ਆਪ ਹੀ ਉੱਥੇ ਜਿਵੇਂ ਕਹਿੰਦੇ ਹਾਜ਼ਰ ਹੀ ਨਹੀਂ ਸੀ। ਕੌਣ ਮੁੱਦੇ ਚੱਕੇਗਾ?
ਬਿਲਕੁਲ।
ਵਿਰੋਧੀ ਧਿਰ ਦਾ ਨੇਤਾ ਹਾਜ਼ਰ ਨਹੀਂ ਸੀ, ਜਿਹੜੇ ਆ ਵੀ ਪਾਰਟੀ ਪ੍ਰਧਾਨ ਆ ਉਹ ਹਾਜ਼ਰ ਨਹੀਂ ਸੀ, ਉਹਦਾ ਮੈਦਾਨ 'ਚ ਛੱਡ ਕੇ ਉਹਨੂੰ ਲੰਘ ਗਏ। ਜਿੱਦਣ ਭੁਪੇਸ਼ ਬਘੇਲ ਜੀ ਇੰਚਾਰਜ ਕਾਂਗਰਸ ਪੰਜਾਬ ਆਏ ਹੈ, ਉਸ ਦਿਨ ਸਾਰੇ ਰੋਡ ਸ਼ੋਅ ਦੇ ਵਿੱਚ ਗੱਡੀ 'ਚ ਹਾਜ਼ਰ ਸੀ। ਪਰ ਇਲੈਕਸ਼ਨ ਕੱਲਾ ਜਿਹੜਾ ਕਾਂਗਰਸ ਦਾ ਕੈਂਡੀਡੇਟ ਬੁਰਜ ਲੜ ਰਿਹਾ ਸੀ, ਈਵਨ ਕਿ ਉਹਦੇ ਤਾਂ ਆਪਦੇ ਪਿੰਡ ਦੇ ਵਿੱਚ ਰਾਜਾ ਵੜਿੰਗ ਜੀ ਨੇ ਕੁੱਤੇ ਵਾਲੇ ਨਾਲ ਤੁਲਨਾ ਕਰਤੀ ਵੀ ਆਪਣੇ ਪਿੰਡ ਦਾ ਕੁੱਤਾ ਮਾਣ ਨਹੀਂ।
ਤੁਲਨਾ ਕਰਤੀ।
ਮੇਰੇ ਤਾਂ ਸਮਝ ਨਹੀਂ ਆਉਂਦਾ ਵੀ ਸ਼ਾਇਦ ਮਾਨ ਸਾਹਿਬ ਵਾਲੀ ਇਹ ਗੱਲ ਸੱਚੀ ਹੈ ਵੀ ਇਹੋ ਜਿਹੇ ਬਿਆਨ ਕੌਣ ਦਿੰਦਾ ਹੈ? ਪੰਜਾਬ ਪ੍ਰਧਾਨ ਹੋ ਗਏ ਇਹੋ ਜਿਹੇ ਬਿਆਨ। ਕੁੱਲ ਮਿਲਾ ਕੇ ਗੱਲ ਇਹ ਹੈ ਵੀ ਇਸ ਇਲੈਕਸ਼ਨ ਦੇ ਵਿੱਚ ਜੇ ਸਰਵੇ ਸੱਚੇ ਸਾਬਤ ਹੋ ਜਾਂਦੇ ਹੈ ਤੇ ਅਕਾਲੀ ਦਲ ਗੇਨ ਕਰ ਰਿਹਾ ਹੈ, ਬੀਜੇਪੀ ਗੇਨ ਕਰ ਰਹੀ ਹੈ, ਕਾਂਗਰਸ ਨੂੰ ਸੈਟਬੈਕ ਆ, ਪਿੱਛੇ ਚੱਲ ਰਹੀ ਹੈ।
ਠੀਕ ਹੈ ਜੀ।
ਮਨਦੀਪ ਸਿੰਘ ਦਾ ਇੱਕ ਹੋਰ ਵੀ ਹੈ, ਜੇ ਮਨਦੀਪ ਸਿੰਘ ਇਹ ਇਲੈਕਸ਼ਨ ਜਿੱਤਦੇ ਸੀ, ਪਰ ਮੈਂਬਰ ਆਫ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ, ਗਿਆਨੀ ਹਰਪ੍ਰੀਤ ਸਿੰਘ ਹੁਣੀ, ਬਾਪੂ ਤਰਸੇਮ ਸਿੰਘ ਹੁਣੀ, ਉਹਨਾਂ ਨੇ ਉਨਾ ਜ਼ੋਰ ਨਹੀਂ ਲਾਇਆ ਮਨਦੀਪ ਸਿੰਘ ਲਈ। ਮਨਦੀਪ ਸਿੰਘ ਤੇ ਸਿਮਰਨਜੀਤ ਸਿੰਘ ਮਾਨ ਇਹ ਇਕੱਲੇ ਹੀ ਇਲੈਕਸ਼ਨ ਲੜ ਰਹੇ ਸੀ।
ਠੀਕ ਹੈ ਜੀ।
ਤੁਸੀਂ ਇਹ ਵੀਡੀਓਜ਼ 'ਚ ਦੇਖਿਓ। ਦੂਸਰੀ ਇੱਕ ਹੋਰ ਗੱਲ ਇੱਥੇ ਮੈਂ ਜ਼ਰੂਰ ਕਹਾਂਗਾ ਵੀ ਜਿਹੜੇ ਅਕਾਲੀ ਦਲ ਨੂੰ ਨਿੰਦਦੇ ਸੀ, ਗਿਆਨੀ ਹਰਪ੍ਰੀਤ ਸਿੰਘ ਜੀ ਹੁਣੀ, ਇਹ ਸਾਰਾ ਕੈਡਰ ਛੱਡ ਕੇ ਗਿਆ, ਉਹਨਾਂ ਨੂੰ ਇੱਥੇ ਆਪਣਾ ਉਮੀਦਵਾਰ ਦੇਣਾ ਚਾਹੀਦਾ ਸੀ। ਵੀ ਇਹ ਨਹੀਂ ਵੀ ਆਪਾਂ ਹਮਾਇਤ ਦੇ ਕੇ ਆਪਾਂ ਪਾਸਾ ਛਡਾ ਲਈਏ। ਉਹ ਤਾਂ ਪਹਿਲਾਂ ਹੀ ਇਹੀ ਜਦ ਅਕਾਲੀ ਦਲ ਨੇ ਤਰਨਤਾਰਨ ਇਲੈਕਸ਼ਨ ਦਾ ਉਹ ਸੀਗੀ ਕੋ ਰਾਜੇ ਵੜਿੰਗ ਵਾਲੀ ਇਲੈਕਸ਼ਨ ਦੇ ਵਿੱਚ ਉਹਨਾਂ ਨੇ ਖੜਾ ਨਹੀਂ ਕੀਤਾ ਕੈਂਡੀਡੇਟ, ਤੇ ਉਹ ਕਿੰਨਾ ਮੁੱਦਾ ਚੱਕਦੇ ਸੀ, ਜਲੰਧਰ 'ਚ ਕਿੰਨਾ ਮੁੱਦਾ ਚੱਕਦੇ ਸੀਗੇ ਵੀ ਇਹ ਸਾਨੂੰ ਦੱਸਦੇ, ਅਸੀਂ ਖੜਾ ਕਰ ਦਿੰਦੇ।
ਕਿੰਨਾ ਮੁੱਦਾ ਚੱਕਿਆ।
ਹੁਣ ਉਹਨਾਂ ਕੋਲ ਮੌਕਾ ਸੀਗਾ, ਉਹ ਮੌਕਾ ਖੁੰਝ ਗਏ। ਜਿਹੜੀ ਗਿਆਨੀ ਹਰਪ੍ਰੀਤ ਸਿੰਘ ਦੀ ਅਕਾਲੀ ਦਲ ਦੇ ਸੁਖਬੀਰ ਬਾਦਲ ਦੇ ਖਿਲਾਫ ਵੇਵ ਬਣੀ ਸੀ, ਉਹ ਮੱਠੀ ਪੈ ਗਈ।
ਮੱਠੀ ਪੈ ਗਈ।
ਗਿਆਨੀ ਹਰਪ੍ਰੀਤ ਸਿੰਘ ਇਸ ਟਾਈਮ ਬੈਕ ਐਂਡ ਤੇ ਹੈ। ਫਾਈਟ ਇਸ ਟਾਈਮ ਮਨਦੀਪ ਸਿੰਘ ਤੇ ਆਮ ਆਦਮੀ ਪਾਰਟੀ ਤੇ ਕੁਝ ਹੱਦ ਤੱਕ ਅਕਾਲੀ ਦਲ ਦੀ ਹੈ।
ਚਲੋ, ਜਲਦ ਰਿਜ਼ਲਟ ਆਏਗਾ ਜੀ।
ਬਸ ਕੱਲ੍ਹ ਆ ਗਿਆ ਜੀ।
ਹਾਂ, ਦਰਸ਼ਕਾਂ ਨੂੰ ਆਪਾਂ ਉਹ ਵੀ
ਆਪਾਂ ਦੇਖਦੇ ਜੇ ਆ ਸਾਡਾ ਸਰਵੇ ਠੀਕ ਹੋਇਆ ਤੇ ਆਪਾਂ ਚਲੋ ਦਰਸ਼ਕਾਂ ਦੇ ਕੱਲ੍ਹ ਵੀ ਰੂਬਰੂ ਹੋਵਾਂਗੇ।
ਬਿਲਕੁਲ ਬਾਈ ਜੀ।
ਜੇ ਨਹੀਂ ਹੋਇਆ ਤੇ ਫਿਰ ਮਾਫੀ ਮੰਗ ਲਾਂਗੇ ਜੀ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ, ਧੰਨਵਾਦ ਦੋਸਤੋ।